ਪਰਸੋਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਕਰ ਰਿਹਾ ਸੀ ਮੈਂ ਯੂਨੀਵਰਸਿਟੀ ਖੋਲੂੰਗਾ, ਅੱਜ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਬੱਚਿਆਂ ਨੂੰ ਮਾਰਨ ਤੇ ਲੱਗਿਆ। ਮੈਂ ਹੈਰਾਨ ਹਾਂ Navjot Sidhu. ਮੈਂ ਸਿੱਧੂ ਸਾਹਿਬ ਨੂੰ ਇੱਕ ਹੀ ਬੇਨਤੀ ਕਰਦਾ ਕਿ ਫੈਸਲਾ ਕਰਨਾ ਹੈ ਕਿ ਪਾਕਿਸਤਾਨ ਆਪਣਾ ਦੋਸਤ ਹੈ ਕਿ ਦੁਸ਼ਮਣ ਹੈ।
ਜੰਮੂ ਕਸ਼ਮੀਰ ਦੇ ਪੁਲਵਾਮਾ ਜ਼ਿਲ੍ਹੇ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਵੱਖ-ਵੱਖ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਇਸੇ ਤਰ੍ਹਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਵੱਲੋਂ ਵੀ ਇਸ ਮਾਮਲੇ ਤੇ ਆਪਣਾ ਬਿਆਨ ਦਿੱਤਾ ਗਿਆ। ਮੋਗਾ ਪਹੁੰਚੇ Sukhbir Badal ਵੱਲੋਂ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਐਕਸ਼ਨ ਜ਼ਰੂਰ ਲਿਆ ਜਾਵੇ।
ਆ ਸਾਰਾ ਪਾਕਿਸਤਾਨ ਦਾ ਹੱਥ ਹੈ। ਪਾਕਿਸਤਾਨ ਗਲੋਬਲ ਟੈਰਰਿਸਟ ਆਰਗੇਨਾਈਜੇਸ਼ਨ ਹੈ। ਦੁਨੀਆ ਵਿੱਚ ਜੋ ਟੈਰਰਿਜ਼ਮ ਹੋ ਰਹੀ ਹੈ, ਸਾਰੇ ਪਾਕਿਸਤਾਨ ਦਾ ਹੱਥ ਹੁੰਦਾ ਹੈ। ਤੋ ਇਸ ਕਰਕੇ ਅਸੀਂ ਸਟਰੋਂਗ ਕੰਡੈਮ ਕਰਦਾ ਤਾਂ ਮੈਂ ਪ੍ਰਾਈਮ ਮਿਨਿਸਟਰ ਨੂੰ ਬੇਨਤੀ ਕਰਦਾ ਕੋਈ ਕੁਇਕ ਐਂਡ ਸਟਰੋਂਗ ਐਕਸ਼ਨ ਲਿੱਤਾ ਜਾਏ।
ਇਸੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Sukhbir Badal ਨੇ ਕਿਹਾ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਦੋਗਲੀ ਰਾਜਨੀਤੀ ਕਰ ਰਿਹਾ ਹੈ। ਉਹਨਾਂ ਕਿਹਾ, ਕੁਝ ਸਮਾਂ ਪਹਿਲਾਂ ਤਾਂ ਪ੍ਰਧਾਨ ਮੰਤਰੀ ਵੱਲੋਂ ਪਾਕਿਸਤਾਨ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਯੂਨੀਵਰਸਿਟੀ ਬਣਾਉਣ ਦੀ ਗੱਲ ਕਹੀ ਜਾ ਰਹੀ ਸੀ ਅਤੇ ਹੁਣ ਪਾਕਿਸਤਾਨ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਨੂੰ ਹੀ ਮਾਰਿਆ ਜਾ ਰਿਹਾ ਹੈ।
ਮੈਂ ਤਾਂ ਹੈਰਾਨ ਹੈ, ਆ ਦੋ ਦੋਗਲੀਆਂ ਗੱਲਾਂ ਨਵਾਬ ਆਪਣਾ ਜਿਹੜਾ ਹੈਗਾ ਜਿਹੜਾ Imran Khan ਕਰ ਰਿਹਾ, ਦੋਗਲੀਆਂ ਗੱਲਾਂ। ਪਰਸੋਂ ਚੌਥੇ ਮੈਂ ਸੁਣਿਆ ਸੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਬਾਰੇ ਗੱਲ ਕਰ ਰਿਹਾ ਸੀ, ਮੈਂ ਯੂਨੀਵਰਸਿਟੀ ਖੋਲੂੰਗਾ। ਪਰਸੋਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਕਰ ਰਿਹਾ ਸੀ ਮੈਂ ਯੂਨੀਵਰਸਿਟੀ ਖੋਲੂੰਗਾ, ਅੱਜ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਬੱਚਿਆਂ ਨੂੰ ਮਾਰਨ ਤੇ ਲੱਗਿਆ। ਇਹ ਤੋਂ ਦੋਗਲੀ ਨੀਤੀ ਕੀ ਹੋ ਸਕਦੀ ਹੈ? ਪੋਲਿਟਿਕਸ ਉਹਨੂੰ ਖੇਲਣੀ ਨਹੀਂ ਚਾਹੀਦੀ।
ਇਸੇ ਦੌਰਾਨ Sukhbir Badal ਨੂੰ ਨਵਜੋਤ ਸਿੰਘ ਸਿੱਧੂ ਦੇ ਬਿਆਨ ਬਾਰੇ ਵੀ ਸਵਾਲ ਕੀਤਾ ਗਿਆ, ਜਿਸ ਤੋਂ ਬਾਅਦ Sukhbir Badal ਨੇ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਇਹ ਗੱਲ ਸਪਸ਼ਟ ਕਰੇ ਕਿ ਪਾਕਿਸਤਾਨ ਭਾਰਤ ਦਾ ਦੋਸਤ ਹੈ ਜਾਂ ਫਿਰ ਦੁਸ਼ਮਣ।
ਮੈਂ ਹੈਰਾਨ ਹਾਂ Navjot Sidhu. ਮੈਂ ਸਿੱਧੂ ਸਾਹਿਬ ਨੂੰ ਇੱਕ ਹੀ ਬੇਨਤੀ ਕਰਦਾ ਕਿ ਫੈਸਲਾ ਕਰਨਾ ਹੈ ਕਿ ਪਾਕਿਸਤਾਨ ਆਪਣਾ ਦੋਸਤ ਹੈ ਕਿ ਦੁਸ਼ਮਣ ਹੈ, ਕਿਉਂਕਿ ਇਹ ਕਰਾਇਆ ਪਾਕਿਸਤਾਨ ਨੇ ਹੈ।
ਇਸ ਤੋਂ ਇਲਾਵਾ Sukhbir Badal ਵੱਲੋਂ ਪੱਤਰਕਾਰਾਂ ਦੇ ਕਈ ਸਵਾਲਾਂ ਦਾ ਜਵਾਬ ਵੀ ਦਿੱਤਾ ਗਿਆ।
ਬਾਦਲ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਜੀ ਜਿਹੜਾ ਤੁਸੀਂ ਇੱਥੇ ਮੀਟਿੰਗ ਕਰਨ ਤੋਂ ਪਹਿਲਾਂ ਸ਼ਹੀਦ ਦੇ ਘਰੇ ਜਾ ਕੇ ਆਉਣਾ ਜ਼ਰੂਰੀ ਸਮਝਦੇ ਸੀਗੇ?
ਬਾਦਲ ਸਾਹਿਬ ਅ, ਮੋਗਾ
ਉਹ ਕੱਲ ਕੱਲ ਅਸੀਂ ਜਾ ਰਹੇ ਹਾਂ ਕਿਉਂਕਿ ਉਹਨਾਂ ਦੀ ਜੋ ਸਾਰਾ ਉਹ ਆ ਰਹੇ, ਕੱਲ ਆ ਰਹੇ।
बादल साहब, उनके परिवार वालों का कहना है, कुछ जयमल सिंह है जो मोगा का रहने वाला शहीद हुआ है, उनके परिवार का कहना है कि सरकारें कुछ नहीं करती, चार दिन बातें होंगी फिर खत्म हो जाएगा काम।
ਯਾਰ, ਮੈਂ ਤਾਂ ਉਹੀ ਕਹਿਣਾ ਚਾਹੁੰਦਾ ਉਹਨਾਂ ਵਾਸਤੇ, ਕਿਉਂਕਿ ਉਹ ਵਿਚਾਰੇ ਉਹ ਲੋਕ ਹੈ ਜਿਨ੍ਹਾਂ ਕਰਕੇ ਆਪਾਂ ਆਮ ਬੈਠੇ ਹਾਂ। ਜਿਹੜੇ ਲੋਕ ਹੁਣ ਸ਼ਹੀਦ ਹੋ ਰਹੇ ਆ ਜਾਂ ਅੱਗੇ ਤੋਂ ਵੀ ਕੋਈ ਸ਼ਹੀਦ ਹੁੰਦਾ ਹੈ, ਕੋਈ ਸਟਰੋਂਗ ਇੱਕ ਕਲੀਅਰ ਪਾਲਿਸੀ ਹੋਣੀ ਚਾਹੀਦੀ ਫੈਮਿਲੀ ਦੀ ਉਹਨਾਂ ਦੀ ਲਾਈਫ ਅੱਗੇ ਫਿਊਚਰ ਵਾਸਤੇ।
ਸਰ, ਪੰਜ ਸੌ ਪੰਜ ਸੌ ਮੀਟਰ ਤੇ ਸਰ ਅ, ਜਵਾਨ ਖੜੇ ਹੁੰਦੇ ਆ, ਉਸ ਤੋਂ ਬਾਅਦ ਵੀ ਏਡੀ ਵੱਡੀ ਚੁੱਕ ਹੋਈ ਆ, ਕਿਹਦੀ ਨਾਕਾਮੀ ਸਰਕਾਰ ਦੀ ਜਾਂ ਬੀਐਸਐਫ ਦੀ, ਕਿਹਦੀ?
ਮੈਂ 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 ਹਲੇ ਉਹਦੇ ਬਾਰੇ ਕੁਝ ਨਹੀਂ ਕਮੈਂਟ ਕਰ ਸਕਦਾ, ਕਿਉਂਕਿ ਮੈਂ ਉੱਥੇ ਮੈਨੂੰ ਮੈਂ ਉੱਥੇ ਕੀ ਹਾਲਾਤ ਸੀ ਉਦੋਂ ਮੈਨੂੰ ਕੁਝ ਇਨਕੁਆਇਰੀ ਹੋ ਰਹੀ ਹੈ। ਪਾਕਿਸਤਾਨ ਸਰਕਾਰ ਨੇ ਕਰਾਇਆ, ਪਾਕਿਸਤਾਨ ਦੀ ਹਕੂਮਤ ਨੇ ਕਰਾਇਆ, ਪਾਕਿਸਤਾਨ ਦੇ ਜਨਰਲ ਦੇ ਕਹਿਣ ਤੇ ਹੋਇਆ।
ਸਰ, ਤੁਸੀਂ ਇੰਨਾ ਕੁਝ ਕੌਨਫੀਡੈਂਸ ਨਾਲ ਕਹਿ ਰਹੇ ਹੋ ਤੇ ਮੋਦੀ ਸਾਹਿਬ ਕਿਉਂ ਐ ਸੁੱਤੇ ਪਏ ਨੇ?
ਸਾਰਾ ਕੁਝ ਹੋਇਆ। ਮੋਦੀ ਸਾਹਿਬ ਕੀ ਕਿੱਥੋਂ ਕਿਦੋਂ ਗਏ ਸੁੱਤੇ ਪਏ? ਮੋਦੀ ਸਾਹਿਬ ਨੇ ਅੱਜ ਤੁਸੀਂ ਆਪਣੇ ਐਡਰੈਸ ਟੂ the nation we clear ਬੜੇ ਕਲੀਅਰ ਲਿਖਿਆ।
ਕੋਈ ਹੋਰ ਫੈਸਲਾ ਲੈਣਾ ਲਈ ਮਿੰਟ ਲਾਉਂਦੇ ਆ ਜੀ ਉਹ।
ਕਿਹੜੇ
ਕੋਈ ਫੈਸਲਾ
ਬਾਦਲ ਸਾਹਿਬ,
ਯਾਰ, ਆਪਾਂ ਨੂੰ ਕੀ ਪਤਾ ਕੀ ਸੋਚ ਰਿਹਾ, ਕੀ ਪਲਾਨੀ ਹੈ।
ਇੱਕ ਮਿੰਟ ਲਾਉਂਦੇ ਜੀ ਉਹ।
ਐਂ ਤਾਂ ਹੈ ਨਹੀਂ ਕਿ ਆਪਾਂ ਡਾਂਗ ਚੱਕ ਕੇ ਉਸੇ ਦਿਨ ਹੀ ਮਾਰਨ ਲੱਗ ਜਾਈਏ।
ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਕੱਲ ਵਿਧਾਨ ਸਭਾ ਦੇ ਵਿੱਚ ਜਿਹੜਾ ਮ- ਮਤਾ ਲਿਆਂਦਾ ਗਿਆ ਹੈਗਾ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰਾਉਣ ਨੂੰ ਲੈ ਕੇ, ਅਕਾਲੀ ਦਲ ਨੇ ਉਹਦਾ ਵਿਰੋਧ ਕੀਤਾ, ਉਹ ਕਿਹਦਾ ਕੀਤਾ ਹੈ?
ਪਹਿਲੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀ ਪਾਰਟੀ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਢਾਉਂਦੀ ਹੈ, ਉਹ ਇਲੈਕਸ਼ਨ ਦੀ ਗੱਲ ਕਰਦੀ ਹੈ। ਤੇ ਮੈਂ ਹੈਰਾਨ ਆ ਫੁਲਕਾ, ਜਿਹੜੀ ਕਾਂਗਰਸ ਜਿਹੜੀ ਵਕਾਲਤ ਕਰਦਾ ਮੈਂ ਟੈਂਕਾਂ ਤੋਪਾਂ ਵਾਲੀ ਪਾਰਟੀ ਹੈ, ਉਹਨਾਂ ਨਾਲ ਰਲ ਕੇ ਕਰ ਰਿਹਾ ਆ। ਦੋਗਲੀਆਂ ਨੀਤੀਆਂ ਨਹੀਂ ਚੱਲਣਗੀਆਂ।
ਕੀ ਆਉਣ ਵਾਲੇ ਸਮੇਂ 'ਚ ਸਰਜੀਕਲ ਸਟ੍ਰਾਈਕ ਹੋਰ ਵੀ ਹੋ ਸਕਦੀ ਹੈ ਜੀ?
ਬਾਦਲ ਸਾਹਿਬ, ਤੁਹਾਨੂੰ ਲੱਗਦਾ
ਮੈਂ ਕੁਛ ਮੈਂ ਕੁਛ ਕੀ ਕਹਿ ਸਕਦਾ, ਕਿਉਂਕਿ ਨਹੀਂ, ਮੈਂ ਤਾਂ ਚਾਹੁੰਦਾ ਕਿ ਯਾਰ ਇਹਦੇ ਇਹਦਾ ਅਕਾਲੀ ਦਲ ਦਾ ਕੋਈ ਸਵਾਲ ਨਹੀਂ ਆ, ਦੇਸ਼ ਦਾ ਸਵਾਲ ਹੈ।
ਤੁਸੀਂ ਚਾਹੁੰਦੇ ਜੀ ਅਕਾਲੀ ਦਲ?
ਦੇਸ਼ ਚਾਹੁੰਦਾ ਹੈ ਸਟਰੋਂਗ ਐਕਸ਼ਨ।
ਉਧਰ ਇਸੇ ਮਾਮਲੇ ਤੇ ਹੁਸ਼ਿਆਰਪੁਰ ਪਹੁੰਚੇ ਅਕਾਲੀ ਦਲ ਇਸਤਰੀ ਵਿੰਗ ਦੇ ਪ੍ਰਧਾਨ Bibi Jagir Kaur ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ। Bibi Jagir Kaur ਨੇ ਵੀ ਜੰਮੂ ਕਸ਼ਮੀਰ ਵਿੱਚ ਹੋਏ ਇਸ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਹੈ।
ਬਹੁਤ ਵੱਡਾ ਮਨ ਦੇ ਉੱਤੇ ਅੱਜ ਅ, ਪਰੇਸ਼ਾਨੀ ਵੀ ਹੈ ਕਿ ਸਾਡਾ ਦੇਸ਼ ਜਿਹੜਾ ਇਹਨੇ ਹਮੇਸ਼ਾ ਹੀ ਸਾਰੇ ਦੇਸ਼ਾਂ ਦਾ ਸਨਮਾਨ ਵੀ ਕੀਤਾ ਤੇ ਸਾਡੇ ਪ੍ਰਧਾਨ ਮੰਤਰੀ ਜੀ ਦਾ ਵੀ ਅੱਜ ਬਹੁਤ ਵੱਡਾ ਬਿਆਨ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਇਸ ਤਰ੍ਹਾਂ ਅ, ਧੱਕਾ ਕੀਤਾ ਜਾਂ ਸਾਡੇ ਬਤਾਲੀ ਸਿੰਘਾਂ ਨੂੰ ਸ਼ਹੀਦ ਕੀਤਾ, ਬਤਾਲੀ ਅ, ਫੌਜ ਦੇ ਨੌਜਵਾਨਾਂ ਨੂੰ, ਉਹਨਾਂ ਦਾ ਬਦਲਾ ਜਿਹੜਾ ਹੈ, ਉਹ ਫੌਜ ਜਿਸ ਵੀ ਢੰਗ ਨਾਲ ਲੈ ਸਕਦੀ ਉਹ ਲਵੇ। ਮੋਦੀ ਸਾਹਿਬ ਜੀ ਨੇ ਅੱਜ ਬਿਆਨ ਦੇ ਦਿੱਤਾ ਕਿ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ, ਇਹ ਬੜਾ ਅਸਹਿ ਹੈ। ਅੱਜ ਸਾਡੇ ਜਿਹੜੇ ਨੌਜਵਾਨ ਦੁਨੀਆ ਤੋਂ ਅ, ਆਪਣੀ ਸ਼ਹੀਦੀ ਪਾ ਗਏ ਹੈ, ਉਹਨਾਂ ਦਾ ਜਿਹੜਾ ਸਦਮਾ, ਉਹਦੇ ਪਰਿਵਾਰਾਂ ਦੇ ਨਾਲ ਅਸੀਂ ਸਦਾ ਖੜੇ ਹਾਂ ਔਰ ਹਮੇਸ਼ਾ ਹੀ ਉਹਨਾਂ ਦੇ ਖੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਵੀ ਇਹੀ ਸਾਨੂੰ ਸੁਨੇਹਾ ਦਿੱਤਾ ਕਿ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਖੜੇ ਹਾਂ, ਪਰ ਦੁੱਖ ਵੀ ਬੜਾ ਹੈ ਕਿ ਸਾਡੇ ਜਵਾਨ ਜਿਹੜੇ ਆ ਸ਼ਹੀਦ ਹੋਏ।
ਇਸ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਇਸ ਮਾਮਲੇ ਤੇ ਸਿਆਸਤ ਗਰਮਾਈ ਹੋਈ ਹੈ ਅਤੇ ਸਿਆਸਤਦਾਨਾਂ ਵੱਲੋਂ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਮੋਗਾ ਤੋਂ ਸੰਜੀਵ ਅਰੋੜਾ, ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, Punjabi lok channel.